ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬਹੁਤ ਹੀ ਮਹਾਨ ਸ਼ਹੀਦ ਜਿਨ੍ਹਾਂ ਦਾ ਨਾਮ ਹੀ ਰਗ ਰਗ ਦੇ ਵਿੱਚ ਜਨੂੰਨ ਪੈਦਾ ਕਰਦਾ ਹੈ ਭਾਈ ਸਾਹਿਬ ਭਾਈ ਤਾਰੂ ਸਿੰਘ ਜੀ ਉਹਨਾਂ ਦਾ ਸ਼ਹੀਦੀ ਪਰਵ ਹੈ ਭਾਈ ਤਾਰੂ ਸਿੰਘ ਜੀ ਇੱਕ ਐਸੇ ਮਹਾਨ ਸ਼ਹੀਦ ਹੋਏ ਨੇ ਜਿਨ੍ਹਾਂ ਨੇ ਐਸੀ ਸ਼ਹਾਦਤ ਦਿੱਤੀ ਹੈ ਜੋ ਅੱਜ ਵੀ ਸਾਡੇ ਨੌਜਵਾਨਾਂ ਲਈ ਪ੍ਰੇਰਨਾ ਸਰੋਤ ਹੈ ਔਰ ਜੁਗਾ-ਜੁਗਾ ਤੱਕ ਸਾਡੇ ਨੌਜਵਾਨਾਂ ਲਈ ਪ੍ਰੇਰਨਾ ਸਰੋਤ ਰਹੇਗੀ ਮਾਝੇ ਦੇ ਵਿੱਚ ਪਿੰਡ ਪੂਲੇ ਦੇ ਰਹਿਣ ਵਾਲੇ ਸਨ ਭਾਈ ਤਾਰੂ ਸਿੰਘ ਮੁਗਲਾਂ ਦਾ ਰਾਜ ਸੀ ਪੱਤਾ ਪੱਤਾ ਸਿੱਖਾਂ ਦਾ ਵਹਿਰੀ ਸੀਸਰਾਂ ਦੇ ਮੁੱਲ ਪੈ ਰਹੀ ਸੀ ਹਕੂਮਤ ਇਹ ਸਮਝਦੀ ਸੀ ਕਿ ਇਹ ਕਿਸੇ ਸਿੱਖ ਜਿਹੜੇ ਆ ਉਹ ਮਾਰ ਮੁਕਾ ਛੱਡੇ ਆ ਪਰ ਸਿੱਖ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਆਪਣੀ ਹੋਂਦ ਤਾਂ ਪ੍ਰਗਟਾਵਾ ਕਰ ਜਾਂਦੇ ਸਨ ਲਾਹੌਰ ਦਾ ਨਵਾਬ ਜ਼ਕਰੀਆ ਖਾਂ ਬੜਾ ਪਰੇਸ਼ਾਨ ਹੋਇਆ ਉਹਨੇ ਲੋਕਾਂ ਨੂੰ ਬੁਲਾਇਆ ਤੇ ਲੋਕਾਂ ਨੂੰ ਬੁਲਾ ਕੇ ਇੱਕ ਸਵਾਲ ਪੁੱਛਿਆ ਰਤਨ ਸਿੰਘ ਭੰਗੂ ਦੇ ਸ਼ਬਦਾਂ ਦੇ ਵਿੱਚ ਉਹ ਕਹਿੰਦਾ ਨਵਾਬ ਮੁਲਖਈਆਂ ਪੁੱਛਿਓ ਸਿੰਘ ਰਿਜ਼ਕ ਕਹਾ ਤੇ ਖਾਈ ਮੁਲਖਈਆਂ ਨੂੰ ਜ਼ਕਰੀਆ ਖਾਂ ਪੁੱਛਦਾ ਹੈ ਕਿ ਇਹ ਜਿਹੜੇ ਸਿੱਖ ਨੇ ਇਹ ਰੋਟੀ ਰੋਜੀ ਕਿੱਥੋਂ ਕਮਾਉਂਦੇ ਤੇ ਕਿੱਥੋਂ ਖਾਂਦੇ ਨੇ ਨੈ ਉਗਰਾਹੀ ਹਲਵਾਹੀ ਨਾ ਚਾਕਰੀ ਬਣ ਕੇ ਕਮਾਏ ਨਾ ਕਿਤੇ ਹਲਵਾਈ ਕਰਦੇ ਦਿਸਦੇ ਨੇ ਨਾ ਕਿਤੇ ਉਗਰਾਹੀ ਕਰਦੇ ਦਿਸਦੇ ਨੇ ਨਾ ਕਿਤੇ ਇਹ ਚਾਕਰੀ ਕਰਦੇ ਦਿਸਦੇ ਨੇ ਨਾ ਕਿਤੇ ਵਪਾਰ ਕਰਦੇ ਦਿਸਦੇ ਨੇ ਕਿਥੋਂ ਖਾਂਦੇ ਨੇ ਲੋਕਾਂ ਦੀ ਉਸ ਇਕੱਠ ਦੇ ਵਿੱਚ ਹੀ ਹਰ ਭਗਤ ਨਰਨਜਣੀਆਂ ਵੀ ਬੈਠਾ ਜੰਡਿਆਲੇ ਦਾ ਭਾਈ ਰਤਨ ਸਿੰਘ ਜੀ ਭਾਂਗੂ ਕਹਿੰਦੇ ਨੇ ਉਹ ਕਹਿਣ ਲੱਗਿਆ ਕਹਿੰਦਾ ਹਰ ਭਗਤ ਨਰਨਜਣੀਆਂ ਯੋਂ ਪਾਖੀ ਹਰ ਭਗਤ ਨਰਨਜਣੀਆਂ ਜਿਹੜਾ ਸੀ ਉਹ ਕਹਿਣ ਲੱਗਿਆ ਕਹਿੰਦਾ ਜੀ ਜਨਾਬ ਜਿਹੜੇ ਇਹ ਲੋਕ ਗੱਲਾਂ ਕਰਦੇ ਆ ਨਾ ਕਿ ਅਜੇ ਵੀ ਕਿਤੇ ਨੇ ਕਿਤੇ ਟਾਵੇਂ ਟਾਵੇਂ ਸਿੱਖ ਜਿਹੜੇ ਨੇ ਉਹ ਰਹਿੰਦੇ ਨੇ ਤੇ ਸਿੱਖ ਸਿੱਖਾਂ ਦੀ ਮਦਦ ਕਰਦੇ ਨੇ ਕਹਿੰਦੇ ਇਹ ਗੱਲ ਸੱਚ ਕਹਿੰਦੇ ਸੱਚ ਬਾਤ ਇਨ ਭਾਈ ਆਖੀ ਜਨਿਆਲੇ ਗੁਰੂ ਦਾ ਹਰ ਭਗਤ ਨਰਨਜਣੀਆ ਕਹਿੰਦਾ ਰਤਨ ਸਿੰਘ ਜੀ ਪੰਗੂ ਦੇ ਸ਼ਬਦਾਂ ਵਿੱਚ ਹਰ ਭਗਤ ਨਰਨਜਣੀਏ ਯੋਂ ਪਾਖੀ ਸੱਚ ਬਾਤ ਇਨ ਭਾਈ ਆਖੀ ਕਹਿੰਦੇ ਜੀ ਇਹ ਗੱਲ ਸੱਚੀ ਕਹਿੰਦੇ ਨੇ ਲੋ ਐਸੇ ਐਸੇ ਸਿੰਘ ਜਗ ਮਾਹੀ ਸਿੰਘ ਛਕਾਈ ਪੀਏ ਨਿਜਖਾਹੀ ਐਸੇ ਐਸੇ ਸਿੰਘ ਅੱਜ ਵੀ ਮੌਜੂਦ ਨੇ ਜਿਹੜੇ ਖਾਉਂਦੇ ਨੇ ਤੇ ਸਿੰਘ ਖਾਂਦੇ ਨੇ ਸਿੱਖ ਸਿੱਖਾਂ ਦੀ ਮਦਦ ਕਰਦੇ ਨੇ 18ਵੀਂ ਸਦੀ ਦੇ ਵਿੱਚ ਸਿੱਖਾਂ ਨੇ ਇਸੇ ਕਰਕੇ ਹੀ ਇਤਿਹਾਸ ਸਿਰਜਿਆ ਕਿਉਂਕਿ ਸਿੱਖ ਸਿੱਖ ਦੀ ਮਦਦ ਲਈ ਉਤਾਰੂ ਕੁਰਬਾਨ ਵੀ ਹੋ ਜਾਂਦਾ ਸੀ ਉੱਥੇ ਜਕਰੀਆ ਖਾਨ ਨੂੰ ਦੱਸਿਆ ਗਿਆ ਕਿ ਤਾਰੂ ਸਿੰਘ ਹੈ ਖੇਤੀ ਕਰਾ ਸਾਥ ਪਿੰਡ ਬਹਾਲਾ ਪਰ ਕਹਿੰਦੇ ਜੀ ਇੱਕ ਪੂਲੇ ਪਿੰਡ ਦੇ ਵਿੱਚ ਨੌਜਵਾਨ ਰਹਿੰਦਾ ਹੈ ਜਿਹਦਾ ਨਾਮ ਭਾਈ ਤਾਰੂ ਸਿੰਘ ਹੈ ਉਹ ਖੇਤੀਬਾੜੀ ਕਰਦਾ ਹੈ ਤੇ ਹਾਲਾ ਵੀ ਭਰਦਾ ਹੈ ਭਾਵ ਮਾਮਲਾ ਵੀ ਸਰਕਾਰ ਨੂੰ ਦਿੰਦਾ ਸਿੰਘ ਮਾਮਲੇ ਦੀ ਚੋਰੀ ਨਹੀਂ ਕਰਦੇ ਐਸੇ ਐਸੇ ਸਿੰਘ ਮਾਹੀ ਇਹੋ ਇਹੋ ਜਿਹੇ ਸਿੰਘ ਜਿਹੜੇ ਨੇ ਜਗਤ ਦੇ ਵਿੱਚ ਮੌਜੂਦ ਨੇ ਦੇ ਹਾਕਮ ਕੁਝ ਥੋੜਾ ਖਾਵੇ ਸਰਕਾਰ ਨੂੰ ਦੇਣ ਤੋਂ ਬਾਅਦ ਜੋ ਕੁਝ ਬਚਦਾ ਹੈ ਉਹਦੇ ਵਿੱਚ ਉਹ ਗੁਜ਼ਾਰੇ ਮਾਤਰ ਆਪ ਖਾਂਦਾ ਹੈ ਬਚੈ ਸਿੰਘਾਂ ਕੇ ਪਾਸ ਪਚਾਵੇ ਤੇ ਜੋ ਬਚ ਜਾਂਦਾ ਹੈ ਉਹ ਸਿੰਘਾਂ ਦੇ ਪਾਸ ਭੇਜ ਦਿੰਦਾ। ਬਾ ਫਿਰ ਕੀ ਸੀ ਜ਼ਕਰੀਆ ਖਾਨ ਨੂੰ ਅੱਗ ਲੱਗੀ। ਉਸੇ ਵੇਲੇ ਸਿਪਾਹੀ ਭੇਜੇ ਪੂਲੇ ਪਿੰਡ ਤੋਂ ਭਾਈ ਤਾਰੂ ਸਿੰਘ ਜੀ ਨੂੰ ਭਾਈ ਤਾਰੂ ਸਿੰਘ ਜੀ ਦੀ ਇੱਕ ਭੈਣ ਸੀ ਜਵਾਨ ਉਸ ਨੂੰ ਉਹਨਾਂ ਦੀ ਮਾਤਾ ਨੂੰ ਬੰਦੀ ਬਣਾ ਲਿਆ। ਇਲਾਕੇ ਦੇ ਵਿੱਚ ਭਾਈ ਤਾਰੂ ਸਿੰਘ ਜੀ ਦਾ ਬੜਾ ਸਤਕਾਰ ਸੀ, ਮਾਨ ਸੀ ਇਲਾਕੇ ਦੇ ਲੋਕਾਂ ਨੇ ਇਕੱਠੇ ਹੋ ਕੇ ਭਾਈ ਤਾਰੂ ਸਿੰਘ ਜੀ ਮਾਤਾ ਜੀ ਤੇ ਭੈਣ ਜੀ ਨੂੰ ਛੁਡਾ ਲਿਆ ਪਰ ਭਾਈ ਤਾਰੂ ਸਿੰਘ ਜੀ ਨੂੰ ਲਾਹੌਰ ਲਜਾਇਆ ਗਿਆ। ਉਹੀ ਇੱਕੋ ਗੱਲ ਕਿ ਜਾਂ ਇਸਲਾਮ ਕਬੂਲ ਕਰੋ ਨਹੀਂ ਤਾਂ ਤੁਹਾਡਾ ਕਤਲ ਕਰ ਦਿੱਤਾ ਜਾਏ। ਭਾਈ ਤਾਰੂ ਸਿੰਘ ਜੀ ਨੇ ਸ਼ਹੀਦੀ ਜਿਹੜੀ ਹੈ ਉਹ ਪ੍ਰਵਾਨ ਕੀਤੀ। ਉਤਾਰੀ ਗਈ। ਔਰ ਖੋਪਰੀ ਉਤਾਰਨ ਤੋਂ ਕੁਝ ਹਫ਼ਤੇ ਤੱਕ ਭਾਈ ਤਾਰੂ ਸਿੰਘ ਜੀ ਪੰਜ ਭਾਤਕ ਸਰੀਰ ਦੇ ਵਿੱਚ ਜੀਵਤ ਰਹੇ। ਸਿੱਖਾਂ ਨੇ ਸੰਭਾਲ ਕੀਤੀ। ਪਰੰਤ ਭਾਈ ਤਾਰੂ ਸਿੰਘ ਜੀ ਦੀ ਸ਼ਹੀਦੀ ਹੋ ਗਈ। ਜ਼ਕਰੀਆ ਖਾਨ ਨੂੰ ਮੁਰੇ ਲਾ ਕੇ ਭਾਈ ਤਾਰੂ ਸਿੰਘ ਜੀ ਪਰਮੇਸ਼ਵਰ ਦੇ ਚਰਨਾਂ ਦੇ ਵਿੱਚ ਜਾ ਬਰਾਜੀ ਜਨ ਕਿਉਂ ਇਹੋ ਕਹਿ ਦਿੱਤਾ ਤਾਂ ਕਥਨ ਹੀ ਨਹੀਂ ਕਿ ਜ਼ਕਰੀਆ ਖਾਨ ਨੂੰ ਦੋਜ਼ਖ ਦੇ ਵਿੱਚ ਪਹੁੰਚਾ ਕੇ ਪਾਈਤਾਰੂ ਸਿੰਘ ਜੀ ਆਪ ਗੁਰੂ ਚਰਨਾਂ ਦੇ ਵਿੱਚ ਸਮੇਲ ਪ੍ਰਾਪਤ ਕਰ ਗਏ ਗੁਰੂ ਚਰਨਾਂ ਦੇ ਵਿੱਚ ਸਮਾਈ ਲੈ ਗਏ ਐਸੇ ਮਹਾਨ ਸ਼ਹੀਦ ਸਨ ਪਾਈਤਾਰੂ ਸਿੰਘ ਜੀ ਭਰਤ ਸਿੰਘ ਬੰਗੂ ਜੀ ਨੇ ਪਾਈਤਾਰੂ ਸਿੰਘ ਜੀ ਦੇ ਪ੍ਰਸੰਗ ਦੇ ਵਿੱਚ ਆਖਰੀ ਦੋ ਲੈਣਾ ਬੜੀਆਂ ਕੀਮਤੀ ਲਿਖੀਆਂ ਨੇ ਉਹ ਕਹਿੰਦਾ ਜਿਨ ਕੈ ਮਨ ਮੈਂ ਭੈ ਗੁਰੂ ਤਿਸ ਪੈ ਜਮ ਕਾ ਨਾਹੀਂ ਭਾਵ ਕੀ ਹੈ ਕਿ ਜਿਨ੍ਹਾਂ ਦੇ ਮਨ ਦੇ ਵਿੱਚ ਗੁਰੂ ਦਾ ਭੈ ਹੈ ਉਹਨਾਂ ਦੇ ਮਨ ਦੇ ਵਿੱਚ ਜਮਾਂ ਦਾ ਭੈ ਨਹੀਂ ਹੁੰਦਾ ਜਿਸ ਕੇ ਮਨ ਮੈਂ ਭੈ ਗੁਰੂ ਤਿਸ ਕਾ ਤਿਸ ਭੈ ਜਮ ਕਾ ਨਹੀਂ ਉਹਨਾਂ ਦੇ ਮਨ ਦੇ ਵਿੱਚ ਜਮਾ ਦਾ ਭੈ ਨਹੀਂ ਹੈ ਜਿਸ ਕਾ ਹੱਥ ਮਸ਼ਾਲ ਹੈ ਕੀ ਕਰੇਗਾ ਅੰਧੇਰਾ ਤਾਹੀ ਕਹਿੰਦੇ ਜਿਹਦੇ ਹੱਥ ਦੇ ਵਿੱਚ ਮਸ਼ਾਲ ਫੜੀ ਹੋਈ ਹੋ ਉਹਦਾ ਅੰਧੇਰਾ ਕੀ ਵਿਗਾੜ ਲੂਗਾ ਜਿਵੇਂ ਜਿਹਦੇ ਹੱਥ ਦੇ ਵਿੱਚ ਫੜੀ ਹੋਈ ਮਸ਼ਾਲ ਤੇ ਹਨੇਰਾ ਕੁਝ ਨਹੀਂ ਵਿਗਾੜ ਸਕਦਾ ਇਸੇ ਤਰ੍ਹਾਂ ਜਿਹਦੇ ਮਨ ਦੇ ਵਿੱਚ ਗੁਰੂ ਦਾ ਭੈ ਹੈ ਗੁਰੂ ਦਾ ਆਦਬ ਹੈ ਗੁਰੂ ਦਾ ਸਤਕਾਰ ਹੈ ਜਮੋਂ ਦਾ ਕੁਝ ਨਹੀਂ ਵਿਗਾੜ ਸਕਦਾ ਭਾਈ ਰਤਨ ਸਿੰਘ ਪੰਗੋ ਨੇ ਭਾਈ ਤਾਰੂ ਸਿੰਘ ਜੀ ਦੀ ਸ਼ਹਾਦਤ ਨੂੰ ਸਮਰਪਿਤ 217 ਆਖਰੀਆਂ ਲੈਣਾ ਜੜੀਆਂ ਪ੍ਰਸੰਗ ਦੀਆਂ ਉਹਦੇ ਵਿੱਚ ਲਿਖੀਆਂ ਨੇ ਗੁਰੂ ਦੀ ਮਹਿਮਾ ਵੀ ਹੈ ਔਰ ਸਿੱਖ ਦਾ ਗੁਣ ਵੀ ਦੱਸਿਆ ਅੱਜ ਭਾਈ ਤਾਰੂ ਸਿੰਘ ਜੀ ਦਾ ਸ਼ਹੀਦੀ ਦਿਨ ਔਰ ਇਸ ਸ਼ਹੀਦੀ ਦਿਵਸ ਦੇ ਉੱਤੇ ਭਾਈ ਤਾਰੂ ਸਿੰਘ ਜੀ ਦੀ ਸ਼ਹਾਦਤ ਨੂੰ ਕੋਟ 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 ਨਮਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ